ਜਿਹੜਾ ਜੀ ਪੁਲਿਸ ਅਥਾਰਟिटीज ਨੇ ਔਰਡਰ ਦੇ ਵਿੱਚ ਪੇਸ਼ ਕੀਤਾ ਸੀ ਅਭੀ ਜਿਹੜਾ ਅਕਿਊਜ਼ ਨੂੰ ਸਹੀ ਮੈਂ ਕਿਹਾ ਨੂੰ ਜੇ ਤੇ ਪੁਲਿਸ ਰਿਮਾਂਡ ਸੀ ਕੀਤਾ ਸੀ ਇਹ ਸਰਕਮਸਟੈਂਸ਼ੀਅਲ ਐਵਿਡੈਂਸ ਦਾ ਕੇਸ ਹੈ ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3 12 ਤੱਕ ਦਾ ਪੁਲਿਸ ਰਿਮਾਂਡ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਜਿਹਦੇ ਵਿੱਚ ਕਈ ਸਾਰੇ ਆਸਪੈਕਟਸ ਰਹਿਣਗੇ ਜਿਹਦੇ ਵਿੱਚ ਡੀਐਨਏ ਟੈਸਟ ਹੋਰ ਸਾਰਾ ਜੋ ਕੋਈ ਹੋਰ ਤੇ ਦੀ ਇਨਵੈਸਟੀਗੇਸ਼ਨ ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ ਨਾ ਹੀ ਕਰਨੀ ਬਣਦੀ ਹੈ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ ਇਹ ਜਿੰਨੀ ਜੜੀ ਆ ਉਹਨਾਂ ਦੀ ਕਨਸੀਲਡ ਰਹੇਗੀ ਉਨਾ ਹੀ ਠੀਕ ਰਹੇਗਾ ਇਨਵੈਸਟੀਗੇਸ਼ਨ ਦਾ ਹਰ ਇੱਕ ਆਸਪੈਕਟ ਆਈ ਡੋਨਟ ਥਿੰਕ ਸੋ ਕਿ ਸ਼ਾਇਦ ਇਸ ਵੇਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ ਜੋ ਵੀ ਉਹ ਪੁਲਿਸ ਦੇ ਕੋਲ ਹੈ ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਮਪਲ ਟਾਈਮ ਜਿਹੜਾ ਦਿੱਤਾ ਕਿ 3 12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ ਅਕਿਊਜ਼ ਤੋਂ ਪੁੱਛਗਛ ਪ੍ਰੋਪਰ ਹੋ ਸਕੇ ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ ਇਟ ਇਜ਼ ਦਿਸ ਟਾਈਮ ਇਜ਼ ਸਫੀਸ਼ੀਐਂਟ ਟਾਈਮ ਜਿਦੇਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ thorough investigation ਕਰਕੇ ਉਹਨੇ ਇੱਕ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ पीडਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਪਰ ਕੇ ਸਾਹਮਣੇ ਆਣ ਜਿਹੜੇ ਮਾਨਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਲੇ ਅਕਿਊਜ਼ ਨੂੰ ਸਜ਼ਾ ਮਿਲਨੀ ਉਹ ਸੁਨਿਸ਼ਚਿਤ ਹੋ ਸਕੇ ਜੀ ਕਿੰਨੇ ਦਿਨ ਦਾ ਰਿਮਾਨਡ ਮਿਲਿਆ ਹੈ ਕਿੰਨੇ ਦਿਨਾਂ ਦਾ ਮਿਲਿਆ ਇਹ ਅੱਜ ਮਨਜੋ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਨਡ ਮਿਲਿਆ 9 ਦਿਨ ਦਾ ਪੁਲਿਸ ਰਿਮਾਨ ਹੈਗਾ ਔਰ ਪੁਲਿਸ ਰਿਮਾਨ ਤੋਂ ਬਾਅਦ ਅਸੀਂ ਸਖਤੀ ਨਾਲ ਬੁਸ਼ੇਸ਼ ਅਗਲੀ ਜਾ ਰਹੀ ਹੈ ਕਿੰਨੇ ਦਿਨ ਦਾ ਮੰਗਿਆ ਸੀਗਾ ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦੇ ਰਿਮਾਨ ਮਿਲ ਗਿਆ ਤਾਂ ਕਿਹਾ ਇੱਕ ਸਬੂਤ ਕਿਹਾ ਪੇਸ਼ ਕੀਏਗੇ આરોપી ਕੋਲੋਂ ਅਦਾਲਤ ਨੂੰ ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆ ਹਿੰਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸਕਤੀ ਨਾਲ ਪੁਸ਼ਟੀ ਕਰਨੀ ਹੈ ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨੇ ਅੰਦਰ ਮੰਨਦਾ ਜੇ ਮੰਨ ਜੋ ਕੋਰਟ ਨੇ ਸਾਨੂੰ ਨੋਨ ਅੰਦਰ ਮੰਨ ਦਿੱਤਾ ਸਰ ਜੋ ਐਫ ਆਈ ਆਰ ਦਰਜ ਕੀਤੀ ਸੀ ਉਸ ਦੇ ਬਾਰੇ ਵਿੱਚ ਥੋੜਾ ਬਤਾ ਦਿਜੀਏ ਕੀ ਕੀ ਧਾਰਾਏ ਥੀ ਉਸ ਕੋ ਇਹਦੇ ਚ ਜੋ ਮਕਦਮਾ ਨੰਬਰ 230 ਡੇਟਿਡ 23 11 2025 ਔਰ ਅੰਡਰ ਸੈਕਸ਼ਨ 103 ਜਿਮਨ ਇੱਕ 65 ਜਿਮਨ ਇੱਕ 64 bns ਔਰ 6 pox ਕੋ ਦੇ ਤਾਜ ਜੀ ਬਸਤੀ 바ਵਾ ਖੇਲ ਦੇ ਵਿੱਚ ਮਕਦਮਾ ਦਰਜ ਕੀਤਾ ਗਿਆ ਉਹਦੇ ਚ ਦੋਸ਼ੀ ਦੇ ਅਸੀਂ ਕੱਲ ਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ ਜਿਵੇਂ ਤੁਹਾਨੂੰ ਦੱਸਿਆ ਤੇ 9 ਦਿਨ ਦਾ ਰਮਾਨ ਸਾਨੂੰ ਮਿਲਿਆ 3 ਦਿਨ ਤੱਕ ਤੇ ਉਹਨਾਂ ਕੋਲ ਵੀ ਸਖਸੀਆਂ ਪੁੱਛਗਿੱਛ ਕੀਤੀ ਜਾ ਰਹੀ ਲੜਕੀ ਕੀ ਮੈਡੀਕਲ ਰਿਪੋਰਟ ਆ ਗਈ ਏ ਔਰ ਇਸਕਾ ਜੋ ਮੈਡੀਕਲ ਕਰਵਾਇਆ ਗਿਆ ਹੈ ਉਹ ਕੱਲ ਪੋਸਟਮਾਰਟਮ ਹੋਇਆ ਸਾਰਾ ਕੁਝ ਹੋਇਆ ਪੋਸਟਮਾਰਟਮ ਰਿਪੋਰਟ ਏ ਉਹ ਨਹੀਂ ਬਾਕੀ ਠੀਕ ਹੈ ਜੀ